ABP Sanjha, ਤੁਹਾਨੂੰ ਰੱਖੇ ਅੱਗੇ।
ਸੀ.ਐਮ ਪ੍ਰਕਾਸ਼ ਸਿੰਘ ਬਾਦਲ ਦੇ ਘਰ ਸਾਹਮਣੇ ਖੁਦ ਨੂੰ ਅੱਗ ਦੇ ਹਵਾਲੇ ਕਰ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਨ ਵਾਲੀ ਕੰਪਿਊਟਰ ਟੀਚਰ ਗੁਰਪ੍ਰੀਤ ਕੌਰ ਦਾ ਹਾਲ ਜਾਣਨ ਪੰਜਾਬ ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਪਹੁੰਚੇ। ਚੰਡੀਗੜ੍ਹ ਦੇ ਸੈਕਟਰ 16 ਦੇ ਹਸਪਤਾਲ ਵਿੱਚ ਦਾਖਲ ਪੀੜਤ ਦਾ ਹਾਲ ਜਾਣਨ ਤੋਂ ਬਾਅਦ ਕਾਂਗਰਸ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਐਸ.ਜੀ.ਪੀ.ਸੀ ਪ੍ਰਧਾਨ ਤੇ ਜੰਮ ਕੇ ਵਰ੍ਹੇ। ਉਹਨਾਂ ਧਰਮ ਅਤੇ ਸਿਆਸਤ 'ਚ ਆਏ ਨਿਘਾਰ ਦਾ ਜ਼ਿੰਮੇਵਾਰ ਐਸ.ਜੀ.ਪੀ.ਸੀ ਪ੍ਰਧਾਨ ਤੇ ਸੀ.ਐਮ ਨੂੰ ਦੱਸਿਆ। ਕਾਂਗਰਸ ਪ੍ਰਧਾਨ ਨੇ ਮੁੱਖ ਮੰਤਰੀ ਦੀ ਤੁਲਨਾ ਪੰਜਾਬ ਨੂੰ ਲੁੱਟਣ ਵਾਲੇ ਮੁਗਲ ਸ਼ਾਸਕ ਅਹਿਮਦ ਸ਼ਾਹ ਅਬਦਾਲੀ ਨਾਲ ਕਰ ਦਿੱਤੀ।
ਕਿਹੜਾ ਇਹ ਗਰੀਬ ਆਦਮੀ ਨਾਲ ਕੀ ਬਣ ਰਿਹਾ, ਉਹ ਉਹਨਾਂ ਨੂੰ ਕੋਈ ਫਿਕਰ ਨਹੀਂ। ਪ੍ਰਕਾਸ਼ ਸਿੰਘ ਬਾਦਲ ਦਾ ਤੇ ਮੱਕੜ ਸਾਹਿਬ ਦਾ ਜਿਸ ਗੱਲ ਵੱਲ ਧਿਆਨ ਹੈ, ਤੁਹਾਨੂੰ ਹੀ ਪਤਾ। ਇਹਨਾਂ ਦਾ ਲੋਕਾਂ ਦੀ ਬਿਹਤਰੀ ਵੱਲ, ਧਰਮ ਦੀ ਬਿਹਤਰੀ ਵੱਲ, ਸੂਬੇ ਦੀ ਬਿਹਤਰੀ ਵੱਲ ਧਿਆਨ ਨਹੀਂ, ਇਹਨਾਂ ਦੀ ਤਿਜੋਰੀਆਂ ਵੱਲ ਧਿਆਨ। ਇੱਕ ਦਾ ਸਰਕਾਰੀ ਤਿਜੋਰੀ ਵੱਲ, ਇੱਕ ਦਾ ਧਾਰਮਿਕ ਤਿਜੋਰੀ ਵੱਲ। ਸੋ ਇਹਨਾਂ ਦੀ ਤੇ ਆਪਾਂ ਗੱਲ ਹੀ ਛੱਡ ਲਈਏ। ਇਹਨਾਂ ਤੋਂ ਕੋਈ ਪੰਜਾਬ ਦੇ ਕਿਸੇ ਵੀ ਆਦਮੀ ਨੂੰ ਕੋਈ ਤਵੱਕੋ ਨਹੀਂ। ਸਮੁੱਚਾ ਪੰਜਾਬ ਅੱਜ ਇਹ ਪੋਜੀਸ਼ਨ ਹੈ, ਤੁਸੀਂ ਨਿਰੀ ਕਾਂਗਰਸ ਦੀ ਗੱਲ ਨਾ ਕਰੋ, ਸਮੁੱਚੇ ਪੰਜਾਬ ਦੇ ਕਿਸੇ ਪੰਜਾਬੀ ਦਾ ਕੋਈ ਵਿਸ਼ਵਾਸ ਅੱਜ ਇਹ ਸਰਕਾਰ 'ਚ ਨਹੀਂ ਰਹਿ ਗਿਆ। ਅਸੀਂ ਗਵਰਨਰ ਸਾਹਿਬ ਨੂੰ ਤੇ ਰਾਸ਼ਟਰਪਤੀ ਜੀ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਤੇ ਰਹਿਮ ਕਰੋ, ਪੰਜਾਬ ਦੇ ਲੋਕਾਂ ਤੇ ਰਹਿਮ ਕਰੋ, ਕਿਰਪਾ ਕਰਕੇ ਗਵਰਨਰ ਰਾਜ ਜਾਂ ਰਾਸ਼ਟਰਪਤੀ ਰਾਜ ਲਗਾਓ, ਕੋਈ ਨਵੀਂ ਸਰਕਾਰ ਆਏ, ਇਹਨਾਂ ਲੋਕਾਂ ਤੋਂ ਸਾਡਾ ਖਹਿੜਾ ਛਡਾਓ। ਅਹਿਮਦ ਸ਼ਾਹ ਅਬਦਾਲੀ ਨੇ ਤੇ ਪੰਜਾਬ ਨੂੰ ਇੱਕ ਵਾਰ ਲੁੱਟਿਆ ਸੀ, ਇਹ ਹਰ ਰੋਜ਼ ਲੁੱਟਦੇ।
ABP Sanjha, ਤੁਹਾਨੂੰ ਰੱਖੇ ਅੱਗੇ।